ਐਂ ਹੋ ਜਾਂਦਾ ਕਦੇ ਕਦੇ ਬਾਈ। ਇਹ ਕੋੜਾ ਕੋੜਾ ਜੈ ਮੈਨੂੰ ਕਰਤਾ ਮਿੱਤਰੋ ਬਈ ਇਹਨਾਂ ਨੇ ਡਿਸਟਰਬ। ਕੁਛ ਨਹੀਂ ਛੱਡਦੇ ਡਿਸਕਵਰੀ ਵਾਲੇ, ਮੈਂ ਕਿਹਾ ਕੀੜੇ ਸੱਪ ਕੁਛ ਨਹੀਂ ਛੱਡਦੇ ਹੁੰਦੇ ਇਹ। ਤੇ ਚਲੋ ਹਾਈ ਲੈਵਲ ਦੀ ਗੱਲਬਾਤ ਜੀ ਹੈ ਨਹੀਂਗੀ। ਪਹਿਲੇ ਹੀ ਕਿਸੇ ਨੇ ਚੜਾਤਾ ਚੰਦ। ਪਹਿਲੇ ਹੀ ਸਮੋਸੇ ਖਾਣ ਵਾਸਤੇ ਮੰਡੀ ਪਹੁੰਚ ਗਏ ਚੌਕਰ ਬਣ ਕੇ ਯਾਰ ਬਾਰਾਂ ਫੋਰ।
ਬਾਈ ਬਣ ਕੇ ਉਹਦਾ ਦਿਲ ਹੀ ਤੋੜਦਾ ਯਾਰ।
ਤਾਂ ਹਾਂਜੀ ਮਿੱਤਰੋ, ਤਾਂ ਸਾਰਿਆਂ ਦਾ ਕਰਦੇ ਹਾਂ ਸਵਾਗਤ ਅੱਜ ਦੇ ਨਵੇਂ ਬਲੌਗ ਦੇ ਵਿੱਚ, ਤੇ ਜੁੜੇ ਰਹੋ ਅੱਜ ਦੇ ਬਲੌਗ ਦੇ ਨਾਲ। ਤੇ ਵਿਆਹ ਖੁਸ਼ੀ ਦਾ ਹੋ ਗਿਆ ਪੂਰਾ ਘੈਂਟ ਹਨਾ, ਸੁੱਖੀ ਸ਼ਾਂਤੀ ਨਾਲ ਪੂਰਾ ਘੈਂਟ ਵਿਆਹ ਹੋ ਗਿਆ, ਪੂਰਾ ਘੈਂਟ ਸਾਰਿਆਂ ਨੇ ਦੇਖਿਆ। ਤੇ ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸਿਓ। ਤੇ ਆਪਣੇ ਬਲੌਗ ਪਾਏ ਸੀ ਨਾ, ਦੋ ਤਿੰਨ ਪਾਏ ਸੀ ਬਲੌਗ, ਤੇ ਬਹੁਤ ਘੈਂਟ ਲੱਗੇ ਹੋਣਗੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ। ਤੇ ਅੱਜ ਮਿੱਤਰੋ ਆਪਾਂ ਚੱਲਦੇ ਆਂਗੇ ਮੰਡੀ ਕਾਲਾਂ ਵਾਲੀ। ਤੇ ਬਾਕੀ ਤੁਸੀਂ ਮਾੜਾ ਮਾੜਾ ਥੰਬਨੇਲ ਤੇ ਤੁਹਾਨੂੰ ਅੰਦਾਜ਼ਾ ਆ ਗਿਆ ਹੋਊਗਾ, ਥੋੜ੍ਹੀਆਂ ਜਿਹੀਆਂ ਲਾਈਟਾਂ ਦਾ ਨੁਕਸਾਨ ਹੋ ਗਿਆ ਸੀਗਾ, ਤੇ ਤਾਂ ਕਰਕੇ ਫਿਰ ਆਪਾਂ ਉਹ ਰਿਪੇਅਰ ਕਰਾਉਣ ਜਾਂਦੇ ਹੈਗੇ। ਤਾਂ ਐਂ ਤਾਂ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਹਨਾ, ਵਿਆਹ 'ਚ ਮਾੜਾ ਮੋਟਾ ਚੱਲ ਹੀ ਜਾਂਦਾ, ਕੋਈ ਚੱਕਰ ਨਹੀਂ ਹੁੰਦਾ। ਤੇ ਬਸ ਉਹ ਰਿਪੇਅਰ ਕਰਾ ਕੇ ਲਿਆਉਣੀਆਂ ਲਾਈਟਾਂ ਆਪਾਂ। ਤੇ ਕੀ ਕਹਾਣੀ ਬਣ ਗਈ ਸੀਗੀ, ਜੁੜੇ ਰਹੋ ਬਲੌਗ 'ਚ ਦੱਸਾਂਗੇ।
ਹਾਂ, ਹੁਣ ਇਹ ਕੱਟ ਵਧਾ ਦੇ ਇਹਦਾ ਫੁੱਲ।
ਚੱਕੋ ਬਈ ਲਾਈਟਾਂ ਦੇਖੋ ਕਿੱਡੀਆਂ ਕਿੱਡੀਆਂ ਐਂ ਕੁੰਡੇ ਹੁੰਦੇ ਆ,
ਹਾਂ, ਬਸ ਹੁਣ ਆਪਣੇ ਆਪ ਛੇਤੀ ਉਹ ਕੱਟ ਨਹੀਂ ਮਾਰਦਾ ਹੁਣ।
ਹੂੰ ਆਈ ਹੁੰਦਾ।
ਐਂ ਹੋ ਜਾਂਦਾ ਕਦੇ ਕਦੇ ਬਾਈ। ਬਾਕੀ ਤੁਹਾਨੂੰ ਡਿੱਕੀ ਚੈੱਕ ਕਰਾਉਣਾ ਬਾਈ ਬ੍ਰਿਜਾਂ ਦੀ ਆਪਾਂ,
ਹੂੰ।
ਨਾ ਨਾ, ਖੜਾ ਰਹਿਣ ਨੂੰ ਕੋਈ ਚੱਕਰ ਨਹੀਂ।
ਕਿੰਨੀਆਂ ਪਈਆਂ ਲਾਈਟਾਂ। ਟੈਸਟ ਕਰ ਰਹੇ ਆ, ਇਹ ਚੱਲ ਗਈਆਂ ਠੀਕ ਆ।
ਚੱਲ ਗਈਆਂ, ਕਿਉਂ ਨੀ ਚੱਲਣਗੀਆਂ? ਲੈ ਬਾਈ ਕੋਲੇ ਤਾਂ ਹੀ ਆਇਆ ਚੱਲਣ ਵਾਸਤੇ, ਚਲਾਉਣ ਵਾਸਤੇ।
ਹੈਂ
ਹੱਲ ਕੋਈ ਨਾ ਕੋਈ ਤਾਂ ਪਊ।
ਬਾਈ ਦਾ ਚੁੱਪ ਚੁੱਪ ਸ਼ਾਂਤੀ ਹੋ ਰਿਹਾ, ਕਿਵੇਂ ਡਰਨ
ਹੈ ਕੋਈ ਹੱਲ ਨਹੀਂ ਹੁੰਦਾ ਉਹਨਾਂ ਦਾ। ਉਹ ਲੈ ਬਾਈ ਬਣ ਕੇ ਉਹਦਾ ਦਿਲ ਹੀ ਤੋੜਦਾ ਯਾਰ।
ਹਾਲ ਤੂੰ ਐ ਨਾ ਕਹੇ ਬਾਈ ਬਣ ਕੇ ਯਾਰ, ਹੋਰ ਕੀ ਆ।
ਐ ਨਾ ਕਹਿ ਭਰਾ ਬਣ ਕੇ, ਮਸਾਂ ਹੀ ਆਇਆ ਤੇਰੇ ਕੋਲ, ਦੇਖ ਲਾ।
ਕੜਾਇਆ ਮਨ ਕਰਕੇ ਚੱਕੋ, ਖੰਗ ਆ ਗਈ। ਚੱਕੋ ਬਈ ਮਿੱਤਰੋ, ਤੇ ਜਿਹੜਾ ਕੰਮ ਕਰਨਾ ਸੀ ਉਹ ਤਾਂ ਹੋਇਆ ਨਹੀਂ। ਮੈਨੂੰ ਪਤਾ ਸੀਗਾ ਯਾਰ ਵੀ ਇੱਥੇ ਮੰਡੀ ਆਪਣੇ ਐਡਾ ਕੋਈ ਕੰਮ ਪੱਟੀ ਗੱਲਬਾਤ ਹੈ ਨਹੀਂ ਗੀ ਹਨਾ, ਇਹ ਵੀ ਸਰਸੇ ਆਪਾਂ ਨੂੰ ਜਾਣਾ ਪਊਗਾ। ਤੇ ਬਾਈ ਸੀ ਕੱਲਾ ਸਮੋਸਾ ਖਾਣ ਵਾਸਤੇ, ਕੱਲੇ ਸਮੋਸੇ ਖਾਣ ਵਾਸਤੇ ਮੰਡੀ ਆਏ ਸੀਗੇ। ਐ ਲਾ ਲਓ ਤੁਸੀਂ, ਕੱਲੀ ਸਮੋਸੇ ਖਾਣ ਵਾਸਤੇ ਮੰਡੀ ਪਹੁੰਚ ਗਏ ਚੌਕਰ ਹੈ। ਤੇ ਪਰ ਬ੍ਰਿਜਾਂ ਦਾ ਵੀ ਤੇਲ ਐਵੇਂ ਮੱਚਿਆ ਮਿੱਤਰੋ ਅੱਜ, ਪਰ ਕੋਈ ਗੱਲ ਨਹੀਂ, ਘਾਟੇ ਵਾਧੇ ਚੱਲਦੇ ਰਹਿੰਦੇ ਆ। ਨਵਾਂ ਸੀਸਾ ਲੈ ਕੇ ਲਾਇਆ ਮੁੰਡੇ ਨੇ, ਪਤਾ ਹੀ ਨਹੀਂ ਕਿਹਨੇ ਖਰਾਬ ਕਰਤਾ ਹਨਾ ਓਏ। ਵਿਆਹ ਵੀ ਨਹੀਂ ਦੇਖਿਆ, ਵਿਆਹ ਸੀਸੇ ਨੇ ਪਹਿਲਾਂ ਹੀ ਕਿਸੇ ਨੇ ਚੜਾਤਾ ਚੰਦ। T T T. ਚਲੋ ਜੀ, ਹੁਣ ਇੱਥੇ ਤਾਂ ਹੋ ਗਿਆ ਮਿੱਤਰੋ ਕੰਮ ਠੱਪ। ਕੱਲਾ ਸੀਸਾ ਦਿਖਾਉਣਾ ਆਪਾਂ ਵੀ ਇਹ ਚ ਕੀ ਦਿੱਕਤ ਆ ਗਈ। ਇਹ ਮੰਨ ਕੇ ਜੋ ਲਾਈਟਿੰਗ ਜੀ ਵਾਲਾ ਹਨਾ, ਸੈਂਸਰ ਜੀ ਵਾਲਾ, ਤੇ ਇਹ ਦਿਖਾਉਣੇ ਰਾਹ ਦੇ ਵਿੱਚ ਜੇ ਕੋਈ ਮਿਲ ਗਿਆ ਇਹਦਾ ਕੋਈ ਮਿਸਤਰੀ। ਪਰ ਘਰ ਵਾਲੀ ਕਹਿੰਦੇ ਐਡਾ ਵੱਡਾ ਸ਼ਹਿਰ ਹੈ ਨਹੀਂਗਾ
ਵੱਡਾ ਤਾਂ ਕਿਉਂ ਨਹੀਂਗਾ, ਵੱਡਾ ਤਾਂ ਕਿਉਂ ਨਹੀਂ ਲੱਗ।
ਹੈ। ਉਹ ਕੱਪ ਕੱਲੇ ਕੱਪੜੇ ਮਿਲਦੇ ਆ ਬਾਈ ਯਾਰ ਇੱਥੋਂ, ਫਿਰ ਕੁਝ ਨਹੀਂ ਮਿਲਦਾ ਇੱਥੇ। ਕੋਈ ਬੱਲਬ ਲੈ ਲਓ, ਚੋਕਲੇਟਾਂ ਲੈ ਲਓ, ਮੰਨ ਕੇ ਚਲੋ ਹਾਈ ਲੈਵਲ ਦੀ ਗੱਲਬਾਤ ਜੀ ਹੈ ਨਹੀਂਗੀ, ਨਹੀਂ ਹੈਗੀ ਨਾ।
ਹੂੰ ਹੂੰ ਹੈ ਤਾਂ ਹੈਗੀ ਭਰਾਵਾ, ਤੈਨੂੰ ਨਹੀਂ ਲੱਗਦਾ ਊਂ ਤਾਂ।
ਨਹੀਂ ਹੈਗੀ ਯਾਰ, ਨਹੀਂ ਹੈਗੀ।
ਓਏ ਐਂ ਤਾਂ ਹੁਣ ਚੱਲਦਾ ਹੌਲੀ ਹੌਲੀ ਗਰੋ ਹੋਈ ਜਾਂਦਾ ਗਾ ਯਾਰ, ਐਂ ਥੋੜੀ।
ਗਰੋ ਅੱਜ ਚੋਬਰ ਪਹੁੰਚਿਆ, ਜਮਾ ਫ੍ਰੀ ਹੋ ਗਏ ਮਿੱਤਰੋ।
ਕਿਵੇਂ ਫਰੀ ਤਾਂ ਕਿਹੜੇ ਭਰਾਵਾ।
ਫ੍ਰੀ ਆ ਲਗਭਗ।
ਹੂੰ
ਇਹ ਨਹੀਂ ਫ੍ਰੀ ਯਾਰ, ਆਪਾਂ ਤਾਂ ਵਿਹਲੇ ਆ। ਠੀਕ ਆ,
ਤੂੰ ਤਾਂ ਵਿਹਲਾ ਹੀ ਆ।
ਆਪਾਂ ਵਿਹਲੇ ਤਾਂ ਹੀ ਆ ਗਏ, ਨਹੀਂ ਕੌਣ ਆਉਂਦਾ ਗਾ।
ਕਿੱਥੇ ਸੀ ਉਹ ਗੁਰੂ ਨਾਨਕ ਓਏ?
ਹੋ ਸਿਰੇ ਤੇ ਆ ਤਾਂ ਉਹ ਕੰਡਾ ਜਿਹਾ ਨੀ ਉਹ ਮੋੜ ਜੇ ਤੇ ਆ ਦਾਣਾ ਮੰਡੀ ਵਾਲਾ ਗੇਟ ਟੱਪ ਕੇ ਪਰਲਾ। ਹੁਣ ਇਹਦੀ ਦੁਕਾਨ ਲੱਭੀ ਆ, ਇੱਕ ਦੁਕਾਨ ਸਾਰੀ ਮੰਡੀ 'ਚ।
ਲੈ।
ਲੈ ਫਿਰ ਕੀ ਵੱਡੇ ਲੈਵਲ ਦੀ ਗੱਲਬਾਤ ਹੈ ਨਹੀਂ ਨਾ। ਮੰਨ ਜਾ ਤੂੰ, ਮੰਨ ਜਾ।
ਹੂੰ।
ਇੱਕੋ ਬਈ ਅਸੀਂ ਆ ਗਏ ਸੀ ਮੰਡੀਓਂ ਤੇ ਆ ਕੇ ਘਰ ਕੋਲ ਜਿਹੜਾ ਆਪਣਾ ਦਰਖਤ ਸੰਗਣਾ ਸੀ, ਸੰਗੀ ਜਾਂਦੇ। ਡਿਸਕਵਰੀ ਵਾਲੇ ਮੇਰੇ ਨਾਲ ਲੱਗੇ ਪਏ ਨੇ। ਇਹ ਕੱਚੇ ਬੱਚੇ ਬਾਈ ਜਿਹੜੇ ਆਪਾਂ ਅਮਰੂਦਾਂ ਬੂਝੀ ਛੰਗੀ ਜਾਂਦੇ ਸੀਗੇ, ਹੁਣ ਜਿਹੜੇ ਕੱਚੇ ਬੱਚੇ ਜਿਹੜੇ ਵੀ ਅਮਰੂਦ ਸੀਗੇ ਹਨਾ, ਤੇ ਇਹ ਖਾਈ ਜਾਂਦੇ, ਛਕੀ ਜਾਂਦੇ ਬਾਈ। ਇਹ ਕੁਛ ਨਹੀਂ ਛੱਡਦੇ ਡਿਸਕਵਰੀ ਵਾਲੇ, ਮੈਂ ਕਿਹਾ ਕੀੜੇ ਸੱਪ ਕੁਛ ਨਹੀਂ ਛੱਡਦੇ ਹੁੰਦੇ ਇਹ। ਇਹ ਕੱਚੇ ਅਮਰੂਦ ਕੀ ਛੱਡਦੇ ਆ ਇਹ। ਆਪਾਂ ਅਮਰੂਦ ਛਾਂਗ ਦਈਏ ਤੇ ਕਟਾਈ ਕਰੀ ਜਾਂਦੇ ਸੀ ਆਪਾਂ ਦਰਖਤਾਂ ਦੀ, ਦਰਖਤਾਂ ਦੀ। ਉਹ ਦੇਖ ਬਾਈ, ਕੋਨੇ ਕੋਨੇ ਕੱਢਤੇ ਸੀ ਦਰਖਤ। ਉਹ ਦੇਖੋ, ਮਿਹਨਤ ਬਾਹਲੀ ਲੱਗਦੀ ਹੈ ਨਾ। ਕੱਢ ਲਾ ਮੂੰਹ ਚੋਂ।
ਹਾਂ।
ਹਾਂ, ਉਹ ਉੱਥੇ ਲਾਈ ਜਾਂਦੇ ਢੇਰ ਇਹ ਬਈ, ਕੁਛ ਕੁ ਪਰਾਂ ਲਾਏ ਸੀ ਤੇ ਹੋ ਜ਼ਿਆਦੇ ਰਹੇ ਸੀਗੇ। ਇਹ ਆ ਡਿਸਕਵਰੀ ਗੈਂਗ, ਡਿਸਕਵਰੀ ਗੈਂਗ ਆ ਆ ਇਹ ਆ ਕੋੜਾ ਕੋੜਾ। ਜੈ ਹਿੰਦ।
ਅਮਰੂਦ ਖਾ ਕੇ ਸ਼ਕਤੀ ਆ ਜੂਗੀ।
ਅਮਰੂਦ ਖਾਈ ਜਾਂਦੇ ਇੱਧਰ ਬਈ, ਮੈਂ ਮੋਛਾ ਲਾ ਰੱਖਿਆ ਬਈ।
ਪਾਸੇ ਆ।
ਜੇ ਮੈਂ ਇਹਨੂੰ ਤਾਹਾਂ ਤਾਹਾਂ ਤੋਂ ਰੱਖਾਂਗੇ। ਅਮਰੂਦ ਅਸੀਂ ਬਥੇਰੇ ਖਾ ਲਏ, ਖਾ ਖਾ ਰੱਜ ਗਏ ਅਸੀਂ ਅਮਰੂਦ ਇਹ ਤੋਂ। ਹੁਣ ਅਸੀਂ ਇਹਨੂੰ ਛਾਂਗਣ ਦੀ ਵਾਰੀ ਆ ਗਈ ਤਾਂ ਕਿ ਅੱਗੇ ਤੋਂ ਸੋਹਣਾ ਬਣ ਜੇ ਨਾ, ਉੱਤੇ ਨੂੰ ਜਾਵੇ ਇਹ। ਉਹ ਦੇਖ ਬਾਈ, ਬੜਾ ਭੇੜਾ ਭੋਲਾ ਦੇਖੀ ਗਿਆ ਸੀ ਨਾ ਰੇਲ ਗੱਡੀ ਵਾਂਗੂ, ਮੈਟਰੋ ਵਾਂਗੂ, ਹੁਣ ਇਹ ਵੀ ਜਾਊਗਾ। ਇਹ ਆ ਡਿਸਕਵਰੀ ਗੈਂਗ। ਦੇਖ ਮੈਂ ਬੈਠਾ ਬਈ ਥੱਲੇ ਆ, ਦੇਖੋ ਇਹ ਆ ਮੇਰੇ ਨਾਲ ਦੇ ਸਾਥੀ। ਥੋੜੇ ਕੈਮਰੇ ਸਾਫ਼ ਕਰਨ ਲੱਗੇ ਤੇ ਧੁੰਦਲਾ ਦਿਸੀ ਜਾਂਦਾ ਹਨਾ ਗੈਂਗ। ਤੇ ਇੱਥੇ ਬਈ ਆਪਣੇ ਕੋਲੇ ਆ ਰਹੀ ਇਹ ਆ ਬਈ ਬਾਰਾਂ ਫੋਰ, ਇਹਦੇ ਨਾਲ ਬਈ ਮਾਰਦੇ ਆ ਅਸੀਂ ਬੰਦੇ ਹੈ।
ਆ ਮੈਂ ਤੂੰ ਇੱਧਰ ਦੀ ਆ।
ਹੋਰ ਆ ਬੂਝੇ ਵਿੱਚ ਤੂੰ ਆਏ ਭਾਈ, ਬਹੁਤ ਸ਼ੌਂਕੀ ਬੰਦੇ ਮੇਰੇ ਨਾਲ ਦੇ, ਇਹ ਸ਼ੌਂਕੀ ਆ ਦਰਖਤਾਂ ਦੇ। ਨਾੜ ਯਾਰਾਂ, ਨਾੜ ਯਾਰਾਂ, ਨਾੜ ਯਾਰਾਂ। ਇਹ ਬਈ ਫੋਰ ਬਾਈ ਫੋਰ ਜੋੜ ਤੇ ਨਾੜ ਗਿਆਰਾਂ। ਇਹ ਬਹੁਤ ਭੇੜੇ ਬੰਦੇ ਆ ਬਈ ਇਹ ਸਾਡੇ। ਉਹ ਡਿੱਗ ਪਏ, ਉਹ ਡਿੱਗ ਪਏ, ਉਹ ਡਿੱਗ ਪਏ। ਭੋਲਿਆ ਜਾ।
ਕੀ ਦਬ ਗਿਆ?
ਡਿਸਕਵਰੀ ਆ ਬਾਈ, ਦਾਵ ਦੇ ਨਹੀਂ ਬਾਈ, ਝੋਟੇ ਬੰਦੇ ਆ ਇਹ। ਹੁਣ ਆਪਾਂ ਛਾਂਗਤਾ, ਇਹ ਵੀ ਛਾਂਗਾਂਗੇ।
ਆ ਵੀ ਛਾਂਗ ਹੀ ਦੇ।
ਪਰ ਜਿਹੜਾ ਤੇਰਾ ਥੱਲੇ ਲੌਂਕੀਆਂ ਨਾਲ ਸੀਗਾ ਨਾ, ਪਰਲੇ ਪਾਸੇ ਟਰੈਕਟਰ ਦੀ ਛਤਰੀ ਨਾਲ ਲੱਗਦਾ ਸੀ ਆਪਣਾ ਵਾਹਣਾ ਸਾਰਾ ਆਹ ਪਰਲਾ, ਤੇ ਇਹ ਵੀ ਟਰੈਕਟਰ ਦੀ ਛਤਰੀ ਨਾਲ ਲੱਗਦਾ ਸੀਗਾ। ਜਿਹੜੇ ਵੀ ਆਪਣੇ ਟਰੈਕਟਰ ਦੀ ਛਤਰੀ ਨਾਲ ਲੱਗਦੇ ਉਹ ਵੀ ਛਾਂਗਾਂਗੇ, ਨਹੀਂ ਸਾਰੇ ਛਾਂਗਾਂਗੇ ਆਪਾਂ। ਚੰਗੋ ਗੈਂਗ ਜਿੰਦਾਬਾਦ, ਡਿਸਕਵਰੀ ਗੈਂਗ ਜਿੰਦਾਬਾਦ। ਇਹ ਆ ਡਿਸਕਵਰੀ ਗੈਂਗ ਐ ਐਨ ਐਨ ਇਹ ਆ ਵੀ ਗੈਂਗ ਬਾਈ ਸਾਡੀ। ਇਧਰ ਕੋਈ ਕਵਾੜੇ ਨਾਲ ਲੱਗਿਆ ਪੈਗਾ, ਵੱਢਤੀ ਇਹਨੇ ਵੀ ਮੈਨੂੰ ਕਰਤਾ ਮਿੱਤਰੋ ਬਈ ਇਹਨਾਂ ਨੇ ਡਿਸਟਰਬ। ਆ ਵੱਜੀ ਆਪਣੇ ਆਰੀ ਆਏ ਨੇ। ਗੈਂਗ ਬਹੁਤ ਭੈੜੀ ਗੈਂਗ ਹੈ ਇਹ। ਦੇਖੋ ਲੱਗੇ ਪਏ ਨੇ ਡਿਸਕਵਰੀ ਗੈਂਗ ਵਾਲੇ, ਇਹ ਛੱਡਦੇ ਆ ਕੁਛ? ਇਹ ਆ ਲੱਕੜਹਾਰੇ, ਇਹਨਾਂ ਤੇ ਬਣੀਆਂ ਕਹਾਣੀਆਂ ਜਿਹੜੀਆਂ ਬਣੀਆਂ ਬਣੀਆਂ। ਡਿਸਕਵਰੀ ਗੈਂਗ ਬਾਈ ਬਹੁਤ ਬੜੀ ਸਾਡੀ, ਉਹੀ ਵੱਢੀ ਜਾਂਦੀ ਹੈ ਤੇ ਉਹੀ ਉਸੇ ਡਾਣੇ ਤੇ ਪੈਰ ਰੱਖ ਰੱਖਿਆ ਮੁੰਡੇ ਨੇ। ਵਾਲੇ ਬੜੇ ਖਤਰਨਾਕ ਜਾਨਵਰ ਪਾਲ ਰੱਖਿਆ ਬਾਈ। ਹੁਣ ਮੇਰੇ ਵੱਜੀ ਥੋੜੀ ਸੱਟ, ਤਾਂ ਕਰਕੇ ਮੈਂ ਥੋੜੀ ਰਿਟਾਇਰਮੈਂਟ ਲੈ ਗਿਆ, ਹੁਣ ਇਹਨਾਂ ਨੂੰ ਚੜਾਤਾ ਦਰਖਤਾਂ ਤੇ। ਹਾਂ ਡਿਸਕਵਰੀ ਗੈਂਗ, ਇਹ ਆ ਜੀ ਬਹੁਤ ਭੈੜੇ ਜਾਨਵਰ। ਭੋਲੇ ਨੇ ਵੀ ਵੱਡੇ ਵੱਡੇ ਦੋ ਦਾਣੇ ਵੱਢਤੇ ਬਈ। ਭੋਲੇ ਨੂੰ ਇਨਾਮ ਦਵਾਵਾਂ ਕੋਈ ਤੇ ਡੈਡੀ ਤੋਂ ਠੀਕ ਆ ਬਈ। ਭੋਲਾ ਗੈਂਗ, ਡਿਸਕਵਰੀ ਗੈਂਗ ਬਈ, ਲਾਸਟ ਡਾਣਾ ਵੱਢ ਕੇ ਦੇਖੋ ਦਰਖਤ ਜੇ ਪੂਰੇ ਸੋਹਣੇ ਬਣਾਤੇ ਸੀ। ਹੈ ਆ ਜਾਂਦੇ ਆ ਬਈ ਧੂਸ ਦੇ। ਦਬ ਕੀ ਕਰੀ, ਦਬਣਾ ਦੋ ਬਸ। ਆ ਗਿਆ, ਆ ਗਏ, ਕੋਲੇ ਆ ਗਏ। ਅਜੇ ਬਈ ਇਹਨਾਂ ਤੇ ਆਪਾਂ ਤੇਲ ਤੂਲ ਲਾ ਕੇ ਇਹ ਵੀ ਅੰਦਰ ਖੜਾਉਣੇ, ਇਹਨਾਂ ਦੇ ਵੀ ਸਪੈਸ਼ਲ ਪ੍ਰੋਗਰਾਮ ਬਣਾਵਾਂਗੇ। ਉਹ ਖੜੇ ਸਾਰੇ ਆਪਣੇ ਸੰਦ ਬਾਹਰ ਹਨਾ। ਇਹ ਆ ਵੀ ਲੱਕੜਹਾਰੇ ਡਿਸਕਵਰੀ ਗੈਂਗ, ਇਹ ਨਹੀਂ ਦੱਬਦੇ ਝੋਟੇ। ਆ ਦੇਖੋ ਐ ਇਹ ਬੱਚੇ ਜੇ ਆ ਨਾ, ਬੱਚੇ ਜੇ ਲੱਗਦੇ, ਬੱਚੇ ਜੇ ਬਹੁਤ ਭੈੜੇ ਹਰੇਕ ਕੰਮ ਆਉਂਦਾ ਇਹਨਾਂ ਨੂੰ।
ਸਾਨੂੰ ਬੱਚੇ ਆ।
ਉਹ ਦੇਖ ਕਬਾੜੀਆਂ ਕਬੂੜੀਆਂ ਇਹਨਾਂ ਨੇ ਆਪਦੀਆਂ ਬਣਾਈਆਂ ਹੋਈਆਂ ਇਹਨਾਂ ਨੇ, ਗੈਂਗਾਂ ਨੇ। ਦੇਖ ਦੇਖ, ਕੰਮ ਕਰਨ ਦਾ ਤਰੀਕਾ ਦੱਸ ਦਿੰਦਾ ਬੰਦੇ ਦਾ ਵੀ ਬਈ ਵਾਕਈ ਕਰਨਾ ਆਉਂਦਾ। ਦੇਖੋ।